ਐਸਐਚਓ ਇਨਸਪੈਕਟਰ ਕੁਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੀ ਆ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ ਇਹ ਅਦਰ ਸਟੇਟ ਤੋਂ ਲੈ ਕੇ ਆਏ ਨੇ ਝਾਰਖੰਡ ਸਾਈਡ ਤੋਂ ਲੈ ਕੇ ਆਏ ਨੇ ਜਿਹੜਾ ਨਰਿੰਦਰ ਉਹ ਲੈ ਕੇ ਆਇਆ ਨਾਲ ਹੀ ਗਾਇਸ ਮੈਂ ਕਲੀਅਰ ਕਰ ਦਿਆਂ ਸਾਰਾ ਮਾਂਜੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲ ਪ੍ਰੀਤ ਕਾਕਜੀ ਵੱਲੋਂ ਨਸ਼ਾ ਵਿਰੁੱਧ ਅਤੇ ਮਾੜੇ ਅਨਸਰਾਂ ਉੱਤੇ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮਹਮ ਚਲਾਈ ਆ ਜਿਸ ਦੇ ਤਹਿਤ ਕਾਰਵਾਈ ਕਰਦਿਆਂ ਹੋਇਆ ਥਾਣਾ ਗਰਾਿਆਂ ਦੇ ਐਸ ਐਚ ਓ ਇੰਸਪੈਕਟਰ ਬਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈ ਗਿਆ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ ਇਹਨਾਂ ਦੀ شناخت ਦੋਨਾਂ ਦੀ ਇਹ ਲੋਕਲ ਰਹਿਣ ਵਾਲੇ ਨੇ ਇੱਕ ਦਾ ਨਾ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾ ਰੋਸ਼ਨ ਲਾਲ ਹੈਗਾ ਜੀ ਇਹ ਗੁਰਾਇਆਂ ਇਹ ਗੁਰਾਇਆਂ ਲੋਕਲ ਕਸਬੇ ਦੇ ਰਹਿਣ ਵਾਲੇ ਨੇ ਕਿੰਨੇ ਚਿਰ ਤੋਂ ਤੁਹਾਡੇ ਕੰਮ ਕਰਦੇ ਸੀ ਇਹਨਾਂ ਦਾ ਅਸੀਂ ਦੋ ਦਿਨ ਦਾ ਪੁਲਿਸ ਸਟੇਮਾਂਡ ਲਿਆ ਹੋਇਆ ਹਾਂ ਉਹ ਪੁਸ਼ਗੀ ਇਸ਼ਤਿਹਾਰਨ ਕਲੀਅਰ ਕਰਾਂਗੇ ਵੀ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ ਇਹਨਾਂ ਦੇ ਕੀ ਲਿੰਕਸ ਹਨ ਉਹ ਦੌਰਾਨੇ ਦੋ ਦਿਨ ਦੇ ਪੁਲਿਸ ਸਟੇਮਾਂਡ ਦੇ ਵਿੱਚ ਕਲੀਅਰ ਕਰਾਂਗੇ ਅਸੀਂ ਸਰਪਲਾਈਰ ਨੰਬਰ ਇਹ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨੇ ਕਿ ਕਿੱਥੇ ਵੇਚਦੇ ਸੀ ਇਹ ਸਬੈਰ ਸੀ ਜਾਂ ਆਪ ਖੁਦ ਕਾੰਦੇ ਸੀ ਜਾਂ ਕਿ ਵੇਚਦੇ ਸੀ ਲੈ ਕੇ ਥੋੜੇ ਦਿਨ ਤੋਂ ਕੋਈ ਖੁਸ਼ਬਦ ਆਪ ਦਾ ਇਹ ਅਦਰ ਸਟੇਟ ਤੋਂ ਲੈ ਕੇ ਆਏ ਨੇ ਝਾਰਖੰਡ ਸਾਈਡ ਤੋਂ ਲੈ ਕੇ ਆਏ ਨੇ ਜੀ ਇਹ ਦਾ ਨਰਿੰਦਰ ਉਹ ਲੈ ਕੇ ਆ ਨਾਲ ਹੀ ਆ ਗਏ ਸੀ ਮੈਂ ਕਿ ਕਲੀਅਰ ਕਰ ਦਿਆਂ ਸਾਰਾ ਕਿ ਵਹਕਲ ਵਗੈਰਾ ਕਿਹੜਾ ਜਿਸ ਖਾਲਸ ਵਹਕਲ ਇਹਨਾਂ ਕੋ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ ਤੇ ਉਹ ਨਾਲ ਆਫੀਮ ਬਰਾਮਦ ਕੀਤੀ ਹੈਗੀ ਹੈ ਸਰ ਕੰਮ ਵਗੈਰਾ ਕੀ ਵੇਚਦਾ ਹੈ ਨਿਰੰਦਰ ਕੀ ਕਰਦਾ ਇਹ ਜੀ ਦੂਸਰਾ ਨਿਰੰਦਰ ਤੇ ਅਬოვ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇਥੇ ਟੇਲਰ ਹੈਗਾ ਜੀ ਜਿਹੜਾ ਰੋਸ਼ਨ ਹੈ ਕਿੰਨੇ ਨਿਰੰਦਰ ਸਰਮਾਨ ਦੋ ਦਿਨ ਦਾ ਪੁਲਿਸ ਰਿਵਾਰਡ ਹੈਗਾ ਜੀ ਇਹਨਾਂ ਦਾ ਪਹਿਲਾਂ ਵੀ ਨਿਰੰਦਰ ਬਾਰੇ ਉਹ ਵੈਰੀਫਿਕੇਸ਼ਨ ਕਰਦੇ ਆ ਜੀ ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਆਂ ਵੀ ਇੱਥੇ ਕੋਈ ਮਕਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮਕਦਮਾ ਦਰਜ ਹੋਵੇ ਉਹ ਦਰਾਂ ਨੇ ਪੁਲਿਸ ਰਿਵਾਰਡ ਨਹੀਂ ਚੈੱਕ ਕਰ ਲਾਗੇ ਜੀ ਐਸ ਐਚ ਓ ਇਨਸਪੈਕਟਰ ਬਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬRAND ਕੀਤੀ ਹੈਗੀ ਹੈ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ ਇਹ ਅਦਰ ਸਟੇਟ ਤੋਂ ਲੈ ਕੇ ਆਏ ਨੇ ਝਾਰਖੰਡ ਸਟੇਟ ਤੋਂ ਲੈ ਕੇ ਆਏ ਨੇ ਜਿਹੜਾ ਨਰਿੰਦਰ ਉਹ ਲੈ ਕੇ ਆਇਆ ਨਾਲ ਹੀ ਗਿਆ ਸੀ ਮੈਂ ਕਿ ਕਲੀਅਰ ਕਰਦੇ ਆ ਸਰ ਜੀ ਆ ਮਾਂਜੋਗ ਐਸਐਸਪੀ ਸਾਹਿਬ ਸ਼੍ਰੀ ਹਰਕਮਲ ਪਰੀਖ ਖਕਸੀ ਵੱਲੋਂ ਨਸ਼ਾ ਵਿਰੁੱਧ ਅਤੇ ਮਾੜੇ ਅਨਸਰਾਂ ਉੱਤੇ ਜਿਹੜੀ ਆ ਉਹ ਜ਼ਿਲ੍ਹਾ ਪੁਲਿਸ ਵੱਲੋਂ ਦਿਹਾਤੀ ਵੱਲੋਂ ਮਹਿਮ ਚਲਾਈ ਆ ਜਿਸ ਦੇ ਤਹਿਤ ਕਾਰਵਾਈ ਕਰਦਿਆ ਹੋਇਆ ਥਾਣਾ ਗੁਰਾਇਆਂ ਦੇ ਐਸ ਐਚ ਓ ਇਨਸਪੈਕਟਰ ਬਲਵਿੰਦਰ ਸਿੰਘ ਤੇ ਉਹਦੀ ਟੀਮ ਨੇ 1 ਕਿਲੋ 200 ਗ੍ਰਾਮ ਜਿਹੜੀ ਅਫੀਮ ਆ ਉਹ ਬਰਾਮਦ ਕੀਤੀ ਹੈਗੇ ਸ਼ਹਿਰ ਦੇ ਵਿੱਚੋਂ ਤੇ ਦੋ ਜਿਹੜੇ ਅਫੀਮ ਨਾਲ ਸੰਬੰਧਿਤ ਤਸਕਰ ਸੀ ਉਹਨਾਂ ਨੂੰ ਕਾਬੂ ਕੀਤਾ ਹੈਗਾ ਇਹਨਾਂ ਦੀ شناخت ਦੋਨੋਂ ਦੀ ਲੋਕਲ ਰਹਿਣ ਵਾਲੇ ਨੇ ਇੱਕ ਦਾ ਨਾਮ ਨਰਿੰਦਰ ਸਿੰਘ ਹੈਗਾ ਤੇ ਇੱਕ ਇੱਕ ਦਾ ਨਾਮ ਰੋਸ਼ਨ ਲਾਲ ਹੈਗਾ ਜੀ ਇਹ ਗੁਰਾਇਆਂ ਇਹ ਗੁਰਾਇਆਂ ਲੋਕਲ ਕਸਬੇ ਦੇ ਰਹਿਣ ਵਾਲੇ ਨੇ ਕਿੰਨੇ ਚਿਰ ਤੋਂ ਤੁਹਾਡੇ ਕੰਮ ਕਰਦੇ ਸੀ ਇਹਨਾਂ ਦਾ ਅਸੀਂ 2 ਦਿਨ ਦਾ ਪੁਲਿਸ ਸਵਾਰਡ ਲਿਆ ਹੋਇਆ ਹਾਂ ਉਹ ਪੁਛਲੇ ਇਸ ਦੌਰਾਨ ਕਲੀਅਰ ਕਰਾਂਗੇ ਵੀ ਇਹ ਇਹ ਨਸ਼ਾ ਕਿੱਥੋਂ ਲੈ ਕੇ ਆਉਂਦੇ ਸੀ ਤੇ ਕਿੱਥੇ ਅੱਗੇ ਵੇਚਦੇ ਸੀ ਇਹਨਾਂ ਦੇ ਕੀ ਲਿੰਕਸ ਹਨ ਉਹ ਦੌਰਾਨੇ 2 ਦਿਨ ਦੇ ਪੁਲਿਸ ਸਵਾਰਡ ਦੇ ਵਿੱਚ ਕਲੀਅਰ ਕਰਾਂਗੇ ਅਸੀਂ ਸਰਪਲਾਈਰ ਇਹ ਵੀ ਗੱਲ ਅਸੀਂ ਕਲੀਅਰ ਕਰਾਂਗੇ ਦੌਰਾਨੇ ਵੀ ਕਿੱਥੇ ਵੇਚਦੇ ਸੀ ਇਹ ਸੁਧਰ ਸੀ ਜਾਂ ਆਪ ਖੁਦ ਕਾੰਦੇ ਸੀ ਜਾਂ ਅੱਗੇ ਵੇਚਦੇ ਸੀ ਲੈ ਕੇ ਥੋੜੇ ਕਿੰਸ ਤੋਂ ਆਏ ਕੋਸ਼ਿਸ਼ ਬਦਲ ਪਾ ਇਹ ਅਦਰ ਸਟੇਟ ਤੋਂ ਲੈ ਕੇ ਆਏ ਨੇ ਝਾਰਖੰਡ ਸਾਹਿਬ ਤੋਂ ਲੈ ਕੇ ਆਏ ਨੇ ਜੀ ਜਗ ਨਰਿੰਦਰ ਉਹ ਲੈ ਕੇ ਆ ਨਾਲ ਹੀ ਆ ਗਏ ਸੀ ਮੈਂ ਕਿ ਕਲੀਅਰ ਕਰਦੇ ਹਾਂ ਸਾਰਾ ਕਿ ਵਹੀਕਲ ਵਗੈਰਾ ਕਿਹੜਾ ਜਿਸ ਨਾਲ ਅਹ ਵਹੀਕਲ ਇਹਨਾਂ ਕੋ ਸਕੂਟਰੀ ਬਰਾਮਦ ਕੀਤੀ ਹੈਗੀ ਹੈ ਜੀ ਇੱਕ ਤੇ ਉਹ ਨਾਲ ਆਫੀਮ ਬਰਾਮਦ ਕੀਤੀ ਹੈ ਜੀ ਸਰ ਕੰਮ ਵਗੈਰਾ ਕੀ ਕਰੇ ਨਰਿੰਦਰ ਕੀ ਦਾ ਭਾਈ ਇਹ ਦੂਸਰਾ ਨਰਿੰਦਰ ਤੇ ਅਬੋਵ 70 ਹੈਗਾ ਤੇ ਦੂਸਰਾ ਜਿਹੜਾ ਉਹ ਲੋਕਲ ਇਥੇ ਟੇਲਰ ਹੈਗਾ ਜੀ ਜਿਹੜਾ ਰੋਸ਼ਨ ਹੈ ਕਿੰਨੇ ਨਰਿੰਦਰ ਸਰ ਰਿਮਾਂਡ ਦੋ ਦਿਨ ਦਾ ਪੁਲਿਸ ਰਿਮਾਂਡ ਹੈਗਾ ਜੀ ਇਹਦਾ ਪਹਿਲਾਂ ਨਰਿੰਦਰ ਬਾਰੇ ਪੁੱਛਣਾ ਉਹ ਵੈਰੀਫਿਕੇਸ਼ਨ ਕਰਦੇ ਹਾਂ ਜੀ ਪਿਛਲਾ ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਆ ਉਹ ਚੈੱਕ ਕਰਦੇ ਹਾਂ ਵੀ ਇੱਥੇ ਕੋਈ ਮਕਦਮਾ ਦਰਜ ਹੈ ਜਾਂ ਅਦਰ ਸਟੇਟਸ ਕੋਈ ਮਕਦਮਾ ਦਰਜ ਹੋਵੇ ਉਹ ਦਰਾਂ ਨੇ ਪੁਰਸਮਾਨ ਅਹੀਂ ਚੈੱਕ ਕਰ ਲਾਂਗੇ